ਕੀ ਮਜਬੂਰੀ ਮਾਤਾ, ਇੰਨੀ ਠੰਡ ਦੇ ਵਿੱਚ ਤੁਸੀਂ, ਤੁਹਾਡਾ ਲੱਕ ਵੀ ਨਹੀਂ ਪੂਰਾ ਸਿੱਧੀ ਤਰ੍ਹਾਂ ਹੁੰਦੇ।
ਦੇਖੋ, ਗੱਲ ਸੁਣੋ ਮੇਰੀ।
ਹਾਂਜੀ।
ਮੇਰੀ ਨਾ ਦੋਹਤੀ ਵਿਆਹੁਣ ਵਾਲੀ ਸੀਗੀ, ਉਹਨੂੰ ਅਟੈਕ ਹੋ ਗਿਆ ਹੋਇਆ ਤੇ ਉਹ ਬੋਲਦੀ ਘੱਟ ਹੀ ਆ।
ਹਾਂਜੀ।
ਮੈਂ ਨਾ ਪਰੇਸ਼ਾਨੀ ਘਰੋਂ ਜਦੋਂ ਪਰੇਸ਼ਾਨੀ ਆ ਨਾ, ਪਰੇਸ਼ਾਨੀ ਮਾਰੇ ਨਿਕਲ ਆਉਂਦੀ ਆ। ਹੁਣ ਮੇਰੇ ਨਾ ਦੋਹਤੀ ਦੇ ਘਰ ਵਾਲਾ ਕੈਪਟਨ ਵਾ ਬਾਹਰ, ਉਹਨੂੰ ਅਟੈਕ ਹੋ ਗਿਆ। ਰਾਤੀ ਨਿਆਣੇ ਮੈਨੂੰ ਦੱਸਣ ਤਾਂ ਮੈਨੂੰ ਆਪ ਨੂੰ ਇੰਨਾ ਦੁੱਖ ਲੱਗਦਾ ਵਾ।
ਹੂੰ।
ਮਾਵਾਂ ਕਿਹੜੀ ਜੀਂਦੀਆਂ ਹੁੰਦੀਆਂ, ਮੁੰਡਾ ਕਰੇ ਨਹੀਂ ਨਾ ਸਕਦਾ।
ਹੂੰ। ਕਿ ਨਹੀਂ? ਕੀ ਗੱਲ ਜੀ?
ਹੁਣ ਅਟੈਕ ਹੋ ਗਿਆ, ਨਹੀਂ ਸੰਦਾ ਦੀ ਇੱਕੋ ਇੱਕ ਦਾ ਹੈਗਾ।
ਅੱਛਾ, ਇੱਕੋ ਇੱਕ ਮੁੰਡਾ ਵਾ, ਉਹਨੂੰ ਅਟੈਕ।
ਹਾਂ, ਤੇ ਇੱਕ ਰੱਬ ਘਰ ਤੁਰ ਗਿਆ ਸੀ ਤੀਹਾਂ ਸਾਲਾਂ ਦਾ।
ਹਾਂ।
ਮੈਂ ਆਪਣੇ ਜੋਗਾ ਆਪ ਕਰ ਕੁਰ ਲੈਂਦੀ ਆ ਤੇ ਮੈਂ ਨਾ ਬੱਚਿਆਂ ਤੋਂ ਨਹੀਂ ਮੰਗਦੀ।
ਹਾਂ।
ਜਿਹੜੀ ਮੇਰੀ ਪੈਨਸ਼ਨ ਆਉਂਦੀ ਮੈਂ ਉਹਨਾਂ ਦਾ ਦੇਖਦੀ ਆ।
ਕੀ ਹਾਲਾਤ ਨੇ ਪੰਜਾਬ ਦੇ, ਤੁਸੀਂ ਦੇਖ ਸਕਦੇ ਹੋ ਕਿ ਮੈਂ ਹਰ ਰੋਜ਼ ਜਿਹੜਾ ਇਸੇ ਤਰ੍ਹਾਂ ਸਵੇਰ ਤੋਂ ਜਿਹੜਾ ਲੋਕਾਂ ਦਾ ਕੂੜਾ ਕਰਕਟ ਜਿਹੜਾ ਚੱਕ ਕੇ ਆਪਣੀ ਮਿਹਨਤ ਕਰਦੀ ਹਾਂ। ਮਿਹਨਤ ਕਰਨ ਤੋਂ ਬਾਅਦ ਜਿਹੜਾ ਵਾ ਘਰ ਦੇ ਵਿੱਚ ਰੋਟੀ ਪਾਣੀ ਜਿਹੜਾ ਉਹ ਬੱਚਿਆਂ ਲਈ, ਆਪਣੇ ਪੋਤੀਆਂ ਲਈ ਲੈ ਕੇ ਜਾਂਦੀ ਆ। ਪੰਜਾਬ ਦੇ ਵਿੱਚ ਬੇਰੁਜ਼ਗਾਰ ਹਮੇਸ਼ਾ ਹੀ ਤੁਸੀਂ ਦੇਖੇ ਹੋਵੋਗੇ ਕਿ ਹਾਂ ਵੀ ਨੌਜਵਾਨ ਬੇਰੁਜ਼ਗਾਰ ਆ, ਪਰ ਅੱਜ ਅਸੀਂ ਇੱਕ ਮਾਤਾ ਜਿਹੜੇ ਅੱਸੀ ਨੱਬੇ ਸਾਲ ਦੇ ਕਰੀਬ ਆ, ਉਹ ਬੇਰੁਜ਼ਗਾਰੀ ਕਰਕੇ ਜਿਹੜਾ ਵਾ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਕੂੜਾ ਜਿਹੜਾ ਘਰਾਂ ਦਾ ਉਹ ਚੱਕ ਰਹੇ ਆ ਆਪ, ਔਰ ਉਹਨਾਂ ਦੇ ਕੋਲ ਲੱਕ ਵੀ ਉਹਨਾਂ ਦਾ ਸਿੱਧਾ ਨਹੀਂ ਹੁੰਦਾ। ਔਰ Sultanpur Lodhi, ਪਵਿੱਤਰ ਨਗਰੀ Sultanpur Lodhi ਦੀ ਇਹ ਜਿਹੜੀ ਆ, ਇਹ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਆ ਗੁਰਦੁਆਰਾ ਸਾਹਿਬ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸੇਹਰਾ ਸਾਹਿਬ ਜੰਡ। ਤੇ ਇਸ ਇਸ ਜਗ੍ਹਾ ਤੇ ਜਿਹੜੇ ਆ ਮਾਤਾ ਆਪਣੀ ਮਿਹਨਤ ਜਿਹੜੇ ਤੁਸੀਂ ਕਰਦੇ ਨਜ਼ਰ ਆ ਰਹੇ ਆ ਕਿ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਜਿਹੜੀ ਆ ਹੱਕ ਸੱਚ ਦੀ ਜਿਹੜੀ ਰੋਟੀ ਖਾਣੀ, ਜੋ ਕਿ ਗੁਰੂ ਨਾਨਕ ਦੇਵ ਜੀ ਨੇ ਦੱਸਿਆ। ਔਰ ਅਸੀਂ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਮਜਬੂਰੀ ਮਾਤਾ, ਇੰਨੀ ਠੰਡ ਦੇ ਵਿੱਚ ਤੁਸੀਂ, ਤੁਹਾਡਾ ਲੱਕ ਵੀ ਨਹੀਂ ਪੂਰਾ ਸਿੱਧੀ ਤਰ੍ਹਾਂ ਹੁੰਦੇ।
ਦੇਖੋ, ਗੱਲ ਸੁਣੋ ਮੇਰੀ।
ਹਾਂਜੀ।
ਮੇਰੀ ਨਾ ਦੋਹਤੀ ਵਿਆਹੁਣ ਵਾਲੀ ਸੀਗੀ, ਉਹਨੂੰ ਅਟੈਕ ਹੋ ਗਿਆ ਹੋਇਆ ਤੇ ਉਹ ਬੋਲਦੀ ਘੱਟ ਹੀ ਆ।
ਹਾਂਜੀ।
ਮੈਂ ਨਾ ਪਰੇਸ਼ਾਨੀ ਘਰੋਂ ਜਦੋਂ ਪਰੇਸ਼ਾਨੀ ਆ ਨਾ, ਪਰੇਸ਼ਾਨੀ ਮਾਰੇ ਨਿਕਲ ਆਉਂਦੀ ਆ। ਹੁਣ ਮੇਰੇ ਨਾ ਦੋਹਤੀ ਦੇ ਘਰ ਵਾਲਾ ਕੈਪਟਨ ਵਾ ਬਾਹਰ, ਉਹਨੂੰ ਅਟੈਕ ਹੋ ਗਿਆ। ਰਾਤੀ ਨਿਆਣੇ ਮੈਨੂੰ ਦੱਸਣ ਤਾਂ ਮੈਨੂੰ ਆਪ ਨੂੰ ਇੰਨਾ ਦੁੱਖ ਲੱਗਦਾ ਵਾ।
ਹੂੰ।
ਮਾਵਾਂ ਕਿਹੜੀ ਜੀਂਦੀਆਂ ਹੁੰਦੀਆਂ,
ਹੂੰ। ਨਹੀਂ, ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਮਤਲਬ ਕੀ ਤੁਹਾਡੇ ਬੱਚੇ ਕੰਮ ਕਰਨ ਦੇ ਯੋਗ ਨਹੀਂ ਜਾਂ ਕੀ ਆ, ਠੀਕ ਨਹੀਂ?
ਮੁੰਡਾ ਕਰੇ ਨਹੀਂ ਨਾ ਸਕਦਾ।
ਕੀ ਗੱਲ ਜੀ?
ਹੁਣ ਅਟੈਕ ਹੋ ਗਿਆ, ਨਹੀਂ ਸੰਦਾ ਦੀ ਇੱਕੋ ਇੱਕ ਦਾ ਹੈਗਾ।
ਅੱਛਾ, ਇੱਕੋ ਇੱਕ ਮੁੰਡਾ ਵਾ, ਉਹਨੂੰ ਅਟੈਕ।
ਹਾਂ, ਤੇ ਇੱਕ ਰੱਬ ਘਰ ਤੁਰ ਗਿਆ ਸੀ ਤੀਹਾਂ ਸਾਲਾਂ ਦਾ।
ਹਾਂ।
ਤੇ
ਤੇ ਤੁਸੀਂ ਹੁਣ ਜਿਹੜਾ ਰੋਟੀ ਪਾਣੀ ਇੱਦਾਂ ਮਿਹਨਤ ਕਰਕੇ ਹੀ ਉਹਨਾਂ ਦੇ ਬੱਚਿਆਂ ਨੂੰ ਖਵਾਉਂਦੇ ਜਾਂ ਕਿੱਦਾਂ?
ਮੈਂ ਆਪਣੇ ਜੋਗਾ ਆਪ ਕਰ ਕੁਰ ਲੈਂਦੀ ਹਾਂ ਤੇ ਮੈਂ ਨਾ ਬੱਚਿਆਂ ਤੋਂ ਨਹੀਂ ਮੰਗਦੀ।
ਹਾਂ, ਠੀਕ ਹੈ ਜੀ। ਬੱਚਿਆਂ ਨੂੰ ਵੀ ਦਿੰਦੇ ਕੁਝ?
ਹਾਂ, ਜਿਹੜੀ ਮੇਰੀ ਪੈਨਸ਼ਨ ਆਉਂਦੀ ਮੈਂ ਉਹਨਾਂ ਦਾ ਦੇਖਦੀ ਹਾਂ।
ਉਹਨਾਂ ਦਾ ਦੇਖਦੇ ਹੋ।
ਹਾਂ, ਮੈਂ ਨਾ ਸਿੰਦਰ।
ਕੀ ਨਾਮ ਆ ਮਾਤਾ ਤੁਹਾਡਾ? ਸੁਰਿੰਦਰ।
ਹਾਂਜੀ,
Sultanpur Lodhi ਦੇ ਰਹਿਣ ਵਾਲੇ। ਹਸਬੈਂਡ ਤੁਹਾਡੇ?
ਉਹ ਰੱਬ ਕਰ ਤੁਰ ਗਿਆ ਹੈ ਨਾ।
ਅੱਛਾ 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 ਅੱਛਾ।
ਹਾਂ।
ਤੁਸੀਂ ਦੇਖਦੇ ਹੋ ਕਿ ਇਹ ਹਾਲਾਤ ਨੇ ਪੰਜਾਬ ਦੇ ਕਿ ਇੱਕ ਵਿਧਵਾ ਬਜ਼ੁਰਗ ਜਿਸ ਦਾ ਇਕਲੌਤਾ ਬੱਚਾ ਜਿਹੜਾ ਉਹ ਮੰਜੇ ਤੇ ਪਿਆ ਵਾ, ਉਹਦੀ ਦਵਾਈਆਂ ਦਾ ਖਰਚਾ, ਉਹਦੇ ਬੱਚਿਆਂ ਦਾ ਖਰਚਾ ਜਿਹੜਾ ਉਹ ਮਾਤਾ ਆਪ ਮਿਹਨਤ ਕਰਕੇ ਔਰ ਉਹਨਾਂ ਦੀ ਨੂੰਹ ਰਾਣੀ ਮਿਹਨਤ ਕਰਕੇ ਜਿਹੜਾ ਉਹ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਕੀ ਹਾਲਾਤ ਨੇ ਪੰਜਾਬ ਦੇ, ਤੁਸੀਂ ਦੇਖ ਸਕਦੇ ਹੋ। ਔਰ ਮਾਤਾ ਨੇ ਦੱਸਿਆ ਕਿ ਮੈਂ ਹਰ ਰੋਜ਼ ਜਿਹੜਾ ਇਸੇ ਤਰ੍ਹਾਂ ਸਵੇਰ ਤੋਂ ਜਿਹੜਾ ਲੋਕਾਂ ਦਾ ਕੂੜਾ ਕਰਕਟ ਜਿਹੜਾ ਚੱਕ ਕੇ ਆਪਣੀ ਮਿਹਨਤ ਕਰਦੀ ਹਾਂ। ਮਿਹਨਤ ਕਰਨ ਤੋਂ ਬਾਅਦ ਜਿਹੜਾ ਵਾ ਘਰ ਦੇ ਵਿੱਚ ਰੋਟੀ ਪਾਣੀ ਜਿਹੜਾ ਉਹ ਬੱਚਿਆਂ ਲਈ, ਆਪਣੇ ਪੋਤੀਆਂ ਲਈ ਲੈ ਕੇ ਜਾਂਦੀ, ਆਪਣੇ ਬੱਚੇ ਲਈ ਜਿਹੜੀ ਆ ਦਵਾਈ ਲਈ ਪੈਸੇ ਜਿਹੜੇ ਇਕੱਠੇ ਕਰਦੀ। ਕਪੂਰਥਲਾ ਤੋਂ ਜਰਨੈਲ ਸਿੰਘ ਕੈਮਰਾਮੈਨ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC News.